ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Mera Maan Mera Pind ਟੀਵੀ ਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਜਿਵੇਂ ਆਪ ਨੂੰ ਪਤਾ ਹੈ ਕਿ ਆਮ ਲੋਕਾਂ ਦੀ ਜਾਣਕਾਰੀ ਹਿੱਤ ਜਾਂ ਉਹਨਾਂ ਦੇ ਲਾਭਕਾਰੀ ਜਿਹੜੀ ਵੀ ਚੀਜ਼ਾਂ ਹੁੰਦੀਆਂ ਆ, ਉਹ ਕੋਈ ਵੀ ਜਾਣਕਾਰੀ ਜਿਹੜੀ ਆ ਉਹ ਤੁਹਾਡੇ ਤੱਕ ਪਹੁੰਚਾਉਣ ਦਾ ਉੱਦਮ ਉਪਰਾਲਾ ਅਸੀਂ ਲਗਾਤਾਰ ਕਰਦੇ ਰਹਿੰਦੇ ਹਾਂ। ਸੋ ਇਸੇ ਤਹਿਤ ਹੀ ਜੋ ਪੰਜਾਬ ਸਰਕਾਰ ਵੱਲੋਂ ਜੇਲ੍ਹ ਵਾਰਡਰ ਅਤੇ ਮੈਟਰਨ ਦੀਆਂ ਜਿਹੜੀਆਂ ਨਵੀਆਂ ਵੈਕੈਂਸੀਆਂ ਜਿਹੜੀਆਂ ਆ, ਉਹ ਭਰਤੀ ਕਰਨ ਲਈ ਇਸ਼ਤਿਹਾਰ ਜਾਰੀ ਕੀਤਾ ਗਿਆ ਹੈਗਾ ਆ, ਉਹਦੇ ਸੰਬੰਧੀ ਅੱਜ ਸਾਰੀ ਜਾਣਕਾਰੀ ਜਿਹੜੀ ਆ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਪੰਜਾਬ ਸਰਕਾਰ ਦੇ ਦਫ਼ਤਰ ਵਧੀਕ ਡਾਇਰੈਕਟਰ ਜਨਰਲ ਪੁਲਿਸ ਜੇਲ੍ਹਾਂ ਤੋਂ ਪ੍ਰਾਪਤ ਹੋਏ ਮੰਗ ਪੱਤਰ ਦੇ ਅਨੁਸਾਰ ਗਰੁੱਪ ਸੀ ਦੀਆਂ ਵਾਰਡਰ ਦੀਆਂ, ਜੋ ਕਿ ਸਿਰਫ ਪੁਰਸ਼ ਉਮੀਦਵਾਰਾਂ ਵਾਸਤੇ ਹਨ, ਭਾਵ ਕਿ ਜਿਹੜੀਆਂ ਵਾਰਡਰ ਦੀਆਂ ਅਸਾਮੀਆਂ ਆ, ਉਹ ਕੇਵਲ ਜਿਹੜੇ ਪੁਰਸ਼ ਉਮੀਦਵਾਰ ਆ, ਉਹ ਹੀ ਇਹ ਜਿਹੜੀਆਂ ਅਸਾਮੀਆਂ ਲਈ ਅਪਲਾਈ ਕਰ ਸਕਦੇ ਆ, ਜਦ ਕਿ ਮੈਟਰਨ ਦੀਆਂ ਅਸਾਮੀਆਂ ਉਹ ਜਿਹੜੀਆਂ ਕਿ ਕੇਵਲ ਇਸਤਰੀ ਉਮੀਦਵਾਰ ਆ ਉਹਨਾਂ ਲਈ ਹੈਗੀਆਂ ਆ। ਉਹਨਾਂ ਦੀ ਭਰਤੀ ਸੰਬੰਧੀ ਬੋਰਡ ਦੀ ਵੈਬਸਾਈਟ ਜੋ ਕਿ sssbpunjab.gov.in ਤੇ ਯੋਗ ਉਮੀਦਵਾਰਾਂ ਤੋਂ ਮਿਤੀ 29/7 ਤੋਂ ਲੈ ਕੇ 20 ਅਗਸਤ ਤੱਕ ਕੇਵਲ ਆਨਲਾਈਨ ਮੋਡ ਰਾਹੀਂ ਅਰਜ਼ੀਆਂ ਦੀ ਬਿਨੈ ਪੱਤਰਾਂ ਦੀ ਮੰਗ ਜਿਹੜੀ ਆ ਉਹ ਕੀਤੀ ਗਈ ਹੈਗੀ ਆ। ਸੋ ਇਹ ਕੁੱਲ ਜਿਹੜੀਆਂ ਅਸਾਮੀਆਂ ਹੈਗੀਆਂ 179 ਹੈਗੀ ਆ। ਤੇ ਪਹਿਲਾਂ ਆਪਾਂ ਗੱਲ ਕਰ ਲਈਏ ਜਿਹੜਾ ਵਾਰਡਰ ਹੈ, ਜਿਹੜੇ ਕਿ ਆਪਾਂ ਕਹਿੰਦੇ ਨੇ ਪੁਰਸ਼ਾਂ ਵਾਸਤੇ ਜਿਹੜੀਆਂ ਅਸਾਮੀਆਂ ਹੈਗੀਆਂ, ਉਹਦੇ ਵਿੱਚ ਜਿਹੜੀ ਕੁਆਲੀਫਿਕੇਸ਼ਨ ਹੈਗੀ ਆ ਉਹ ਹੈਗੀ ਆ ਪਲੱਸ 2 ਜਾਂ ਉਹਦੇ ਲੈਵਲ ਦੀ ਕੋਈ ਵੀ ਯੋਗਤਾ, ਭਾਵ ਜਿਹੜੀ ਕਿ 12ਵੀਂ ਤੱਕ ਦੀ ਜਿਹੜੀ ਪੜ੍ਹਾਈ ਉਹ ਕੀਤੀ ਹੋਣੀ ਚਾਹੀਦੀ, ਤੇ ਉਹਦੇ ਵਿੱਚ ਜਿਹੜਾ ਆ 10ਵੀਂ ਤੱਕ ਦੀ ਜਿਹੜੀ ਆ ਪੰਜਾਬੀ ਜਿਹੜੀ ਆ ਲਾਜ਼ਮੀ ਵਿਸ਼ੇ ਦੇ ਤੌਰ ਤੇ ਉਹਦੀ ਪੜ੍ਹਾਈ ਜਿਹੜੀ ਕੀਤੀ ਹੋਣੀ ਲਾਜ਼ਮੀ ਹੈਗੀ ਆ। ਉਹਦੇ ਨਾਲ ਜੇ ਆਪਾਂ ਫਿਜ਼ੀਕਲ ਕਹਿ ਦਈਏ ਵੀ ਉਹਦਾ ਫਿਜ਼ੀਕਲ ਮੇਜ਼ਰਮੈਂਟ ਜਿਹੜਾ ਟੈਸਟ ਹੈਗਾ ਆ, ਉਹਦੇ ਵਿੱਚ ਜਿਹੜਾ ਕੱਦ ਹੈਗਾ 5 ਫੁੱਟ 7 ਇੰਚ ਪੁਰਸ਼ਾਂ ਵਾਸਤੇ, ਇਹ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਇਹ ਵਾਰਡਰ ਦੀ ਜਿਹੜੀ ਅਸਾਮੀ ਹੈਗੀ ਆ ਜੋ ਕਿ ਪੁਰਸ਼ਾਂ ਵਾਸਤੇ ਆ, ਉਹਦਾ ਜਿਹੜੇ ਮਾਪਦੰਡ ਆ 5 ਫੁੱਟ 7 ਇੰਚ ਜਿਹੜਾ ਕੱਦ ਆ, ਚੈਸਟ ਜਿਹੜੀ ਆ ਛਾਤੀ ਦਾ 33 ਇੰਚੀ ਔਰ ਐਕਸਪੈਂਡਡ ਜਿਹੜਾ ਹੈਗਾ ਆ ਉਹ 34 ਤੋਂ 34.5 ਤੱਕ ਜਿਹੜੀ ਹੋਣੀ ਉਹ ਜ਼ਰੂਰੀ ਆ। ਤੇ ਵਿਜ਼ਨ ਜਿਹੜਾ ਅੱਖੀਆਂ, ਜਿਹੜਾ ਅੱਖਾਂ ਦਾ ਜਿਹੜੀ ਨਜ਼ਰ ਹੈਗੀ ਆ ਉਹ ਪੂਰੀ ਜਿਹੜੀ ਆ ਉਹ ਸਾਫ਼ ਉਹ ਜਿਹੜੀ ਉਹ ਬੰਦੇ ਨੂੰ ਦਿਖਾਈ ਦਿੰਦਾ ਹੋਣਾ ਚਾਹੀਦਾ ਹੈਗਾ। ਵਿਜ਼ਨ ਜਿਹੜਾ ਉਹ ਪੂਰਾ ਹੋਣਾ ਚਾਹੀਦਾ, ਭਾਵ ਕਿ ਅੱਖਾਂ ਦੀ ਜਿਹੜੀ ਨਜ਼ਰ ਹੈ ਉਹ ਪੂਰੀ ਹੋਣੀ ਚਾਹੀਦੀ ਆ। ਤੁਹਾਡਾ ਫਿਜ਼ੀਕਲ ਟੈਸਟ ਹੈ ਉਹਦੇ ਵਿੱਚ 100 ਮੀਟਰ ਦੀ ਜਿਹੜੀ ਦੌੜ ਆ ਉਹ 15 ਸਕਿੰਟ ਦੇ ਵਿੱਚ ਜਿਹੜੀ ਪੂਰੀ ਕਰਨੀ ਲਾਜ਼ਮੀ ਹੁੰਦੀ ਆ। ਇਸੇ ਤਰ੍ਹਾਂ ਹੀ ਸ਼ਾਟ ਪੁੱਟ 5.5 ਮੀਟਰ ਦਾ ਜਿਹੜਾ ਆ ਉਹ ਹੋਣਾ ਚਾਹੀਦਾ, ਤੇ ਰੋਪ ਕਲਾਈਮਬਿੰਗ ਜਿਹੜਾ ਰੱਸੇ ਤੇ ਚੜ੍ਹਨ ਦਾ ਆ 15 ਫੁੱਟ ਦਾ ਜਿਹੜਾ ਆ, ਉਹਦੇ ਵਿੱਚ ਇਹ ਸਾਰਿਆਂ ਵਿੱਚ ਜਿਹੜਾ ਆ ਜਿਹੜਾ ਦੌੜਨ ਦਾ ਆ ਉਹਦੇ ਵਿੱਚ ਕੇਵਲ ਇੱਕ ਚਾਂਸ ਆ, ਬਾਕੀ ਜਿਹੜੇ ਆ ਸ਼ਾਟ ਪੁੱਟ ਔਰ ਰੋਪ ਕਲਾਈਮਬਿੰਗ ਦਾ ਜਿਹੜਾ ਰੱਸੇ ਤੇ ਚੜ੍ਹਨ ਦਾ ਆ ਉਹ ਹੈਗਾ ਤਿੰਨ ਤਿੰਨ ਜਿਹੜੇ ਚਾਂਸ ਉਹ ਦਿੱਤੇ ਜਾਣੇ ਹੈਗੇ ਆ। ਇਸੇ ਤਰ੍ਹਾਂ ਹੀ ਜਿਹੜੀ ਮੈਟਰਨ ਦੀ ਅਸਾਮੀ, ਜਿਹੜੀ ਕਿ ਕੇਵਲ ਔਰਤਾਂ ਵਾਸਤੇ, ਉਹਦੇ ਵਿੱਚ 12ਵੀਂ ਤੱਕ ਦੀ ਪੜ੍ਹਾਈ ਕੀਤੀ ਹੋਣੀ ਚਾਹੀਦੀ ਆ ਤੇ ਨਾਲ ਹੀ ਜਿਹੜਾ ਆ 10ਵੀਂ ਦੇ ਵਿੱਚ ਜਿਹੜਾ ਲਾਜ਼ਮੀ ਵਿਸ਼ੇ ਦੇ ਤੌਰ ਤੇ ਜਿਹੜੀ ਆ ਉਹ ਪੰਜਾਬੀ ਦੀ ਪੜ੍ਹਾਈ ਕੀਤੀ ਹੋਣੀ ਚਾਹੀਦੀ ਹੈਗੀ ਆ। ਤੇ ਕੱਦ ਦੀ ਗੱਲ ਕਰੀਏ ਤਾਂ 5 ਫੁੱਟ 3 ਇੰਚ ਜਿਹੜਾ ਕੱਦ ਆ ਉਹ ਜਿਹੜਾ ਉਮੀਦਵਾਰਾਂ ਦਾ ਹੋਣਾ ਹੈ ਜ਼ਰੂਰੀ ਆ। ਤੇ ਜਿਹੜਾ ਭਾਰ ਆ 50 ਕਿਲੋ weight ਜਿਹੜਾ ਉਹ ਹੋਣਾ ਚਾਹੀਦਾ ਆ ਤੇ ਜਿਹੜੀ ਨਜ਼ਰ ਆ ਉਹ ਪੂਰੀ ਤਰ੍ਹਾਂ ਪੂਰੀ ਹੋਣੀ ਚਾਹੀਦੀ ਹੈਗੀ ਆ। ਤੇ ਇਸੇ ਤਰ੍ਹਾਂ ਹੀ ਜਿਹੜਾ ਇਹਨਾਂ ਦਾ ਫਿਜ਼ੀਕਲ ਟੈਸਟ ਹੈਗਾ, ਉਹਦੇ ਵਿੱਚ 100 ਮੀਟਰ ਦੀ ਜਿਹੜੀ ਦੌੜ ਹੈਗੀ, 100 ਮੀਟਰ ਦੀ 18.5 ਮਿੰਟ ਦੇ ਵਿੱਚ, ਸ਼ਾਟ ਪੁੱਟ ਜਿਹੜਾ ਆ 4 ਮੀਟਰ ਤੇ ਉਹਦੇ ਤਿੰਨ ਚਾਂਸ ਦਿੱਤੇ ਜਾਣੇ ਆ ਤੇ ਰੋਪ ਕਲਾਈਮਬਿੰਗ ਦੀ 20 ਫੁੱਟ ਦਾ, 12 ਫੁੱਟ ਦਾ ਜਿਹੜਾ ਹੋਊਗਾ, ਉਹਦੇ ਵੀ ਤਿੰਨ ਚਾਂਸ ਜਿਹੜੇ ਉਹ ਦਿੱਤੇ ਜਾਣੇ ਹੈਗੇ ਆ। ਸੋ ਇਹ ਸਾਰੇ ਜਿਹੜੇ ਮਾਪਦੰਡ ਸੀਗੇ ਉਹਨਾਂ ਦੇ ਐਜੂਕੇਸ਼ਨ ਦੇ ਔਰ ਜਿਹੜੇ ਕਹਿ ਸਕਦੇ ਆ ਆਪਾਂ ਵੀ ਫਿਜ਼ੀਕਲ ਜਿਹੜਾ ਟੈਸਟ ਹੈ ਉਹਦੇ ਆ। ਤੇ ਉਹਦੇ ਨਾਲ ਨਾਲ ਉਹਨਾਂ ਦੀਆਂ ਹੋਰ ਤਨਖਾਹ ਦੀ ਗੱਲ ਕਰ ਲਈਏ ਤਾਂ ਵਾਰਡਨ ਮੈਟਰਨ ਜਿਹੜੀ ਤਨਖਾਹ ਇਹਨਾਂ ਤੋਂ ਆ, ਉਹ ਮੁੱਢਲੀ ਤਨਖਾਹ ਜਿਹੜੀ ਆ 19,900 ਜਿਹੜੀ ਆ ਉਹ ਮਿਲਣਯੋਗ ਹੋਣੀ ਆ। ਉਮਰ ਸੀਮਾ ਦੀ ਗੱਲ ਕਰੀਏ ਤਾਂ ਜਿਹੜਾ ਜਨਰਲ ਉਮੀਦਵਾਰ ਹੈਗਾ ਆ, ਉਹਦੀ ਉਮਰ ਜਿਹੜੀ ਆ 18 ਤੋਂ ਲੈ ਕੇ 27 ਸਾਲ ਦੀ ਆ। ਸ਼ਡਿਊਲ ਕਾਸਟ ਔਰ ਬੈਕਵਰਡ ਕਲਾਸਾਂ ਦੀ ਜਿਹੜੀ ਉਮਰ ਹੈਗੀ ਆ, ਉਹਦੇ ਵਿੱਚ 5 ਸਾਲ ਦਾ ਜਿਹੜਾ ਗ੍ਰੇਡ ਉਹ ਦਿੱਤਾ ਜਾਂਦਾ ਤੇ 32 ਸਾਲ ਦੀ ਜਿਹੜੀ ਉਮਰ ਉਹ ਹੋ ਸਕਦੀ ਹੈਗੀ ਆ। ਅੱਗੇ ਜਿਹੜਾ ਜਨਰਲ ਉਮੀਦਵਾਰ ਆ, ਉਹਦੀ 18 ਤੋਂ ਲੈ ਕੇ 27 ਤੱਕ ਆ। ਸ਼ਡਿਊਲ ਕਾਸਟ ਔਰ ਬੈਕਵਰਡ ਕਲਾਸਾਂ ਨੂੰ ਜਿਹੜੀ 5 ਸਾਲ ਦੀ ਉਮਰ ਦੀ ਛੋਟ ਆ ਤੇ ਉਹ 32 ਸਾਲ ਦੀ ਉਮਰ ਤੱਕ ਜਿਹੜੀ ਆ ਉਹਨਾਂ ਦੀ ਭਰਤੀ ਹੋ ਸਕਦੀ ਆ। ਫੀਸਾਂ ਦੀ ਵੇਰਵੇ ਦੀ ਗੱਲ ਕਰ ਲਈਏ ਤਾਂ ਜਿਹੜਾ ਆਮ ਵਰਗ ਵਾਸਤੇ ਹੈਗਾ ਆ 1000 ਰੁਪਏ ਦੀ ਫੀਸ ਆ। SC, BC ਔਰ EWS ਜਿਹੜੇ ਕਿ ਆਰਥਿਕ ਤੌਰ ਤੇ ਕਮਜ਼ੋਰ ਵਰਗ ਆ, ਉਹਨਾਂ ਵਾਸਤੇ 250 ਰੁਪਏ ਔਰ ਸਾਬਕਾ ਫੌਜੀ ਤੇ ਆਸ਼ਰਿਤ ਜਿਹੜੇ ਆ ਉਹਨਾਂ ਦੇ, ਉਹਨਾਂ ਵਾਸਤੇ 200 ਰੁਪਏ ਦੀ ਜਿਹੜੀ ਆ ਫੀਸ ਉਹ ਅਪਲਾਈ ਕਰਨ ਵਾਸਤੇ ਜਿਹੜੀ ਉਹ ਰੱਖੀ ਗਈ ਹੈਗੀ ਆ। ਹੁਣ ਅਪਲਾਈ ਕਰਨ ਦਾ ਜਿਹੜਾ ਢੰਗ ਆ, ਉਹ ਜਿਵੇਂ ਉੱਪਰ ਆਪਾਂ ਦੱਸ ਚੁੱਕੇ ਆ ਵੀ ਜਿਹੜੀ ਹੈਗੀ ਆ sssb.punjab.gov.in ਤੇ ਜਾ ਕੇ ਜਿਹੜਾ ਆ ਉਹ ਅਪਲਾਈ ਕਰ ਸਕਦੇ ਆ। ਤੇ ਮਿਤੀ ਜਿਹੜੀ ਆ 29/7 ਤੋਂ ਲੈ ਕੇ 20/8/2024 ਸ਼ਾਮ 5 ਵਜੇ ਤੱਕ ਜਿਹੜਾ ਆ ਉਹ ਅਪਲਾਈ ਕੀਤੇ ਜਾ ਸਕਦੇ ਹੈਗੇ ਆ। ਤੇ ਉਹ ਤੋਂ ਬਾਅਦ ਜਿਹੜੀ ਆ ਐਪਲੀਕੇਸ਼ਨ ਜਿਹੜੀ ਆ ਉਹ ਅਪਲਾਈ ਨਹੀਂ ਕੀਤੀ ਜਾ ਸਕੇਗੀ। ਸੋ ਇਹ ਸੀ ਸਾਰੀ ਜਾਣਕਾਰੀ ਜੋ ਕਿ ਜੇਲ ਵਾਰਡਰ ਔਰ ਜੇਲ ਮੈਟਰਨ ਦੀਆਂ ਅਸਾਮੀਆਂ, ਜੋ ਕਿ ਵਾਰਡਨ ਦੀਆਂ ਅਸਾਮੀਆਂ ਹੈਗੀਆਂ ਉਹ ਪੁਰਸ਼ਾਂ ਵਾਸਤੇ, ਜਦਕਿ ਮੈਟਰਨ ਦੀਆਂ ਜਿਹੜੀਆਂ ਪੋਸਟਾਂ ਹੈਗੀਆਂ ਉਹ ਇਸਤਰੀ ਉਮੀਦਵਾਰਾਂ ਵਾਸਤੇ ਹੈਗੀਆਂ ਆ। ਤੇ ਜਿਹੜੀ ਇਹ ਅਪਲਾਈ ਕਰਨ ਦੀ ਜਿਹੜੀ ਮਿਤੀ ਹੈ 29 ਜੁਲਾਈ ਤੋਂ ਲੈ ਕੇ 20 ਅਗਸਤ ਤੱਕ ਹੈਗੀ ਆ। ਤੇ ਜਿਹੜੇ ਯੋਗ ਉਮੀਦਵਾਰ ਜਿਨ੍ਹਾਂ ਨੇ ਪਲੱਸ 2 ਕੀਤੀ ਹੈਗੀ ਆ ਤੇ 10ਵੀਂ ਲਾਜ਼ਮੀ ਵਿਸ਼ੇ ਤੌਰ ਤੇ ਪੰਜਾਬੀ ਦਾ ਜਿਹੜਾ ਵਿਸ਼ਾ ਲਾਜ਼ਮੀ ਵਿਸ਼ੇ ਦੇ ਤੌਰ ਤੇ ਜਿਹੜਾ ਆ 10ਵੀਂ ਦੇ ਵਿੱਚ ਜਿਹਨਾਂ ਨੇ ਪਾਸ ਕੀਤਾ ਹੈਗਾ ਆ, ਉਹ ਇਹ ਜਿਹੜੀਆਂ ਵੈਕੈਂਸੀਆਂ ਹੈਗੀਆਂ, ਅਸਾਮੀਆਂ ਹੈਗਾ, ਇਹਨਾਂ ਨੂੰ ਭਰਤੀ, ਇਹਨਾਂ ਲਈ ਅਪਲਾਈ ਕਰ ਸਕਦੇ ਆ। ਉਮਰ ਸੀਮਾ ਜਿਹੜੀ ਵਰਗ ਹੈਗੀ ਆ, ਉਹ 18 ਤੋਂ ਲੈ ਕੇ 27 ਸਾਲ ਹੈ। SC BC ਨੂੰ 5 ਸਾਲ ਦੀ ਛੋਟ ਹੈ। ਤੋ ਇਹ ਸੀ ਸਾਰੀ ਜਾਣਕਾਰੀ। ਆਸ ਹੈ ਵੀ ਇਹ ਜਾਣਕਾਰੀ ਤੋਂ ਲਾਭ ਉਠਾ ਕੇ ਜਿਹੜੇ ਸਾਡੇ ਨੌਜਵਾਨ ਬੱਚੇ ਬੱਚੀਆਂ ਹੈਗੇ ਆ, ਜ਼ਰੂਰ ਇਹਦਾ ਲਾਭ ਉਠਾਉਣਗੇ। ਤੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਜ਼ਰੂਰ ਸਾਨੂੰ ਸ਼ੇਅਰ ਕਰਿਓ ਔਰ ਲਾਈਕ ਕਰਿਓ ਔਰ ਵੱਧ ਤੋਂ ਵੱਧ ਇਹ ਜਾਣਕਾਰੀ ਅੱਗੇ ਲੋਕਾਂ ਤੱਕ ਪਹੁੰਚਾਉਣ ਲਈ, ਕਿਉਂਕਿ ਜਿੱਥੇ ਤੱਕ ਜਾਣਕਾਰੀ ਜਾਊਗੀ ਤਾਂ ਜਿਹੜੇ ਬੱਚੇ ਸਾਡੇ ਹੈਗੇ ਆ, ਉਹ ਇਹਨਾਂ ਅਸਾਮੀਆਂ ਵਾਸਤੇ ਜਿਹੜਾ ਆ, ਉਹ ਅਪਲਾਈ ਕਰ ਸਕਦੇ ਆ। ਤੋ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।